ਕਹਿੰਦੇ ਆ ਕਿ ਬੰਦੇ ਨੂੰ ਇੱਕ ਝੂਠ ਛੁਪਾਉਣ ਦੇ ਲਈ 100 ਝੂਠ ਹੋਰ ਬੋਲਣਾ ਪੈਂਦਾ ਹੈ। 100 ਝੂਠ ਬੋਲਣ ਦੇ ਬਾਵਜੂਦ ਵੀ ਉਸ ਦਾ ਉਹ ਝੂਠ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆ ਹੀ ਜਾਂਦਾ ਹੈ। ਅੱਜ ਦੀ ਸੱਚੀ ਸਟੋਰੀ ਦੇ ਵਿੱਚ ਵੀ ਐਦਾਂ ਹੀ ਹੋਇਆ ਹੈ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਮੈਂ ਵੀ ਹੈਰਾਨ ਹੋ ਗਿਆ ਕਿ ਐਦਾਂ ਕਿਵੇਂ ਹੋ ਸਕਦਾ ਹੈ। ਗੱਲ 30 ਮਈ 2022 ਦੀ ਹੈ। ਇਸ ਦਿਨ ਕਈ ਘਰਾਂ ਦੇ ਵਿੱਚ ਖੁਸ਼ੀਆਂ ਆਈਆਂ ਸੀ, ਕਿਉਂਕਿ ਇਸ ਦਿਨ ਕਈ ਲੋਕਾਂ ਦਾ ਭਵਿੱਖ ਬਣਿਆ ਸੀ, ਜਾਣੀ UPSC ਦਾ ਰਿਜ਼ਲਟ ਆਇਆ ਸੀ। 2021 UPSC ਦਾ ਰਿਜ਼ਲਟ 30 ਮਈ 2022 ਨੂੰ ਆਇਆ। ਤਾਂ ਇੱਕ ਕੁੜੀ ਇਹ ਰਿਜ਼ਲਟ ਦੇਖ ਰਹੀ ਸੀ, ਜਿਸ ਦਾ ਨਾਂ ਆਰਤੀ ਮਿਸ਼ਰਾ ਸੀ। ਉਹ ਜਦੋਂ ਇਹ ਰਿਜ਼ਲਟ ਵਾਲੀ ਲਿਸਟ ਦੇਖਦੀ ਹੈ ਤਾਂ ਉਹ ਆਪਣੀ ਭੈਣ ਨੂੰ ਕਹਿੰਦੀ ਹੈ ਕਿ ਦੀਦੀ, ਜਿਸ ਦਾ ਨਾਂ ਜੋਤੀ ਮਿਸ਼ਰਾ ਹੁੰਦਾ ਹੈ, ਕਿ ਜੋ ਇਹ 432 ਨੰਬਰ ਤੇ ਜੋਤੀ ਨਾਂ ਹੈ, ਕੀ ਇਹ ਤੁਹਾਡਾ ਹੈ? ਕੀ 432ਵਾਂ ਰੈਂਕ ਤੁਹਾਡਾ ਹੈ? ਤਾਂ ਕੁੜੀ ਨੇ ਕਿਹਾ ਕਿ ਹਾਂ। ਜਦੋਂ ਇਹ ਗੱਲ ਛੋਟੀ ਭੈਣ ਨੇ ਸੁਣੀ ਤੇ ਘਰਦਿਆਂ ਨੇ ਸੁਣੀ ਤਾਂ ਘਰੇ ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ। ਵਿਆਹ ਵਾਲਾ ਮਾਹੌਲ ਹੋ ਗਿਆ, ਮਠਾਈਆਂ ਵੰਡੀਆਂ ਗਈਆਂ, ਇੱਕ ਦੂਜੇ ਨੂੰ ਸਾਰੇ ਮਾਤਾ ਪਿਤਾ ਵੀ ਵਧਾਈ ਦੇਣ ਲੱਗੇ ਤੇ ਉਹ ਪਰਿਵਾਰ ਨੂੰ ਲੋਕ ਵੀ ਵਧਾਈ ਦੇਣ ਲੱਗੇ। ਜਾਣੀ ਇਹ ਹੋ ਗਿਆ ਕਿ ਇਸ ਘਰ ਦੀ ਤਾਂ ਕਾਇਆ ਕਲਪ ਹੋ ਗਈ। ਹੁਣ ਥੋੜਾ ਸਮਾਂ ਲੰਘਦਾ ਹੈ। ਥੋੜਾ ਸਮਾਂ ਲੰਘਣ ਤੋਂ ਬਾਅਦ ਇੱਕ ਅਜਿਹੀ ਘਟਨਾ ਹੁੰਦੀ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਗੱਲ ਨਿਕਲ ਕੇ ਆਉਂਦੀ ਹੈ ਕਿ ਜੋਤੀ ਮਿਸ਼ਰਾ ਜਨਰਲ ਕੈਟਾਗਰੀ ਦੀ ਹੈ, ਪਰ ਜੋ ਇਹ 432ਵੇਂ ਰੈਂਕ ਵਾਲਾ ਹੈ, ਇਹ ਐਸਸੀ ਕੈਟਾਗਰੀ ਨਾਲ ਸੰਬੰਧਿਤ ਹੈ। ਜਾਣੀ ਇਹ ਜੋ ਕੈਟਾਗਰੀ ਹੈ, ਇਹ ਐਸਸੀ ਕੈਟਾਗਰੀ ਦੀ ਹੈ। ਤੇ ਇਹ ਕਿਵੇਂ ਹੋ ਸਕਦਾ, ਇੱਕ ਜਨਰਲ ਵਾਲੀ ਕੁੜੀ ਇੱਕ ਐਸਸੀ ਕੈਟਾਗਰੀ ਦੇ ਵਿੱਚ ਕਿਵੇਂ ਸਿਲੈਕਟ ਹੋ ਗਈ? ਫਿਰ ਜਦੋਂ ਇਹ ਸਾਰੀ ਗੱਲ ਨਿਕਲ ਕੇ ਆਉਂਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਆ ਤੇ ਉਸ ਕੁੜੀ ਦੇ ਘਰ ਦੇ ਵੀ ਹੈਰਾਨ ਹੋ ਜਾਂਦੇ ਨੇ ਕਿ ਇਹ ਐਦਾਂ ਕਿਵੇਂ ਹੋ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮਹਾਰਾਸ਼ਟਰ ਦੇ ਨਾਗਪੁਰ ਦੀ ਹੈ। ਇੱਥੋਂ ਦੀ ਇੱਕ ਕੁੜੀ ਜਿਸ ਦਾ ਨਾਂ Pooja Khedekar ਹੈ, ਉਹ IAS ਦੀ ਟ੍ਰੇਨਿੰਗ ਅਫਸਰ ਹੁੰਦੀ ਹੈ ਤੇ ਉਸ ਦੀਆਂ ਆਪਣੇ ਅਧਿਕਾਰੀਆਂ ਤੋਂ ਡਿਮਾਂਡਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਅਧਿਕਾਰੀ ਉਸ ਤੋਂ ਪਰੇਸ਼ਾਨ ਹੋ ਜਾਂਦੇ ਨੇ ਤੇ ਉਹ ਫਿਰ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ ਨੇ। ਉੱਚ ਅਧਿਕਾਰੀ ਵੀ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ। ਉਸ ਤੋਂ ਬਾਅਦ ਫਿਰ ਇਹ ਗੱਲ ਹੁੰਦੀ ਹੁੰਦੀ ਕੇਂਦਰ ਸਰਕਾਰ ਤੱਕ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਗੱਲ ਮੀਡੀਆ ਦੇ ਵਿੱਚ ਆਉਂਦੀ ਹੈ। ਪਤਾ ਲੱਗਦਾ ਹੈ ਕਿ ਪੂਜਾ ਖੇਡਕਰ ਦੇ ਡਾਕੂਮੈਂਟਾਂ ਦੇ ਵਿੱਚ ਕੁਝ ਗੜਬੜੀ ਹੈ। ਹੁਣ ਜਾਂਚ ਸ਼ੁਰੂ ਹੁੰਦੀ ਹੈ। ਜਦੋਂ ਜਾਂਚ ਸ਼ੁਰੂ ਹੁੰਦੀ ਹੈ ਤਾਂ ਲੋਕਾਂ ਨੂੰ ਇਹ ਲੱਗਦਾ ਹੈ ਕਿ ਇਹ ਜੋ IAS officer ਬਣਦੇ ਨੇ ਜਾਂ UPSC ਜੋ ਰਿਜ਼ਲਟ ਕੱਢਦੀ ਹੈ, ਜੋ ਲੋਕ ਸਿਲੈਕਟ ਹੁੰਦੇ ਨੇ, ਉਹ ਸ਼ਾਇਦ ਐਦਾਂ ਹੀ ਹੁੰਦੇ ਨੇ, ਕਿਉਂਕਿ ਇਸ ਵਿੱਚ ਕਈ ਹੋਰ ਨਾਮ ਵੀ ਸ਼ਾਮਲ ਸੀ, ਅਭਿਸ਼ੇਕ ਸਿੰਘ ਜਾਣੀ ਪੂਜਾ ਖੇਡਕਰ। ਜਾਣੀ ਇਸ ਗੱਲਾਂ ਤੋਂ ਲੋਕਾਂ ਨੂੰ ਲੱਗਦਾ ਕਿ ਇਹ UPSC ਦਾ ਸਿਸਟਮ ਵੀ ਕੋਈ ਜ਼ਿਆਦਾ ਵਧੀਆ ਨਹੀਂ, ਇਸ ਵਿੱਚ ਵੀ ਲੋਕ ਗੜਬੜੀਆਂ ਕਰਕੇ ਅਫਸਰ ਲੱਗ ਜਾਂਦੇ ਨੇ। ਇਸ ਗੱਲ ਦੇ ਨਾਲ ਨਾਲ ਇੱਕ ਗੱਲ ਜੋਤੀ ਮਿਸ਼ਰਾ ਦੀ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ। ਇਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਪ੍ਰਯਾਗਰਾਜ ਦੇ ਲਖਨਊ ਰੋਡ ਤੋਂ ਤਕਰੀਬਨ 45 ਕਿਲੋਮੀਟਰ ਦੂਰ ਇੱਕ ਜਗ੍ਹਾ ਹੈ ਸੰਗੇਰਪੁਰ। ਇਸ ਦਾ ਇੱਕ ਪਿੰਡ ਹੈ ਜੇਕਾਪੁਰ, ਇਸ ਦੀ ਰਹਿਣ ਵਾਲੀ ਹੈ। ਇਸ ਦਾ ਪਿਤਾ ਜੋ ਕਿ ਇੱਕ ਸਬ ਇੰਸਪੈਕਟਰ ਹੈ ਉੱਤਰ ਪ੍ਰਦੇਸ਼ ਪੁਲਿਸ ਦੇ ਵਿੱਚ ਤੇ ਉਸ ਦੀ ਜੋ ਪੋਸਟਿੰਗ ਹੁੰਦੀ ਹੈ ਉਹ ਵੀ ਲਖਨਊ ਦੇ ਵਿੱਚ ਹੁੰਦੀ ਹੈ। ਇਹ ਕੁੜੀ ਪੜ੍ਹਨ ਦੇ ਵਿੱਚ ਹੁਸ਼ਿਆਰ ਹੁੰਦੀ ਹੈ, ਇਹ ਬੀਕਾਮ ਕਰ ਰਹੀ ਹੁੰਦੀ ਹੈ। ਬੀਕਾਮ ਕਰਨ ਲਈ ਇਸ ਨੂੰ ਇਸ ਦਾ ਪਿਤਾ ਦਿੱਲੀ ਭੇਜਦਾ ਹੈ ਤੇ ਇਹ 2019 ਦੇ ਵਿੱਚ UPSC ਦਾ ਪੇਪਰ ਦਿੰਦੀ ਹੈ, ਪਰ ਜਦੋਂ ਉਸ ਦਾ ਰਿਜ਼ਲਟ 2020 ਦੇ ਵਿੱਚ ਆਉਂਦਾ ਹੈ, ਇਸ ਦਾ ਰੈਂਕ ਨਹੀਂ ਆਇਆ ਸੀ, ਜਾਣੀ ਇਸ ਦੀ ਸਿਲੈਕਸ਼ਨ ਨਹੀਂ ਹੋਈ ਸੀ ਅਤੇ ਇਸ ਦੇ ਕੁਝ ਦੋਸਤ ਸਿਲੈਕਟ ਹੋ ਜਾਂਦੇ ਨੇ। ਹੁਣ ਇਹ 2021 ਦੇ UPSC ਦੇ ਪੇਪਰ ਦੀ ਤਿਆਰੀ ਕਰਦੀ ਹੈ। 30 ਮਈ 2022 ਨੂੰ ਜਦੋਂ ਇਸ ਦਾ ਰਿਜ਼ਲਟ ਆਉਂਦਾ ਹੈ ਤਾਂ ਰਿਜ਼ਲਟ ਇਸ ਦੀ ਛੋਟੀ ਭੈਣ ਦੇਖਦੀ ਹੈ, ਜਿਸ ਦਾ ਨਾਮ ਆਰਤੀ ਹੁੰਦਾ ਹੈ, ਤੇ ਉਹ ਜਦੋਂ ਰਿਜ਼ਲਟ ਦੇਖ ਕੇ ਇਸ ਨੂੰ ਪੁੱਛਦੀ ਹੈ ਕਿ ਦੀਦੀ, ਜੋ 432ਵਾਂ ਰੈਂਕ ਆਇਆ ਹੈ ਜੋਤੀ ਦਾ, ਕੀ ਇਹ ਤੁਹਾਡਾ ਹੈ? ਤਾਂ ਇਸ ਨੇ ਕਿਹਾ ਕਿ ਹਾਂ, ਇਹ ਮੇਰੇ ਹੀ ਰੈਂਕ ਹੈ, ਇਹ ਮੇਰੇ ਹੀ ਨਾਂ ਹੈ। ਜਦੋਂ ਜੋਤੀ ਮਿਸ਼ਰਾ ਇਹ ਗੱਲ ਕਹਿ ਦਿੰਦੀ ਹੈ ਕਿ ਹਾਂ, ਇਹ ਮੇਰੇ ਹੀ ਨਾਂ ਹੈ, ਉਸ ਤੋਂ ਬਾਅਦ ਫਿਰ ਕਹਾਣੀ ਸ਼ੁਰੂ ਹੁੰਦੀ ਹੈ। ਪਰਿਵਾਰ ਵਾਲਿਆਂ ਦੇ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਸਾਰਾ ਪਰਿਵਾਰ ਬੜਾ ਖੁਸ਼ ਸੀ। ਲੋਕ ਉਹਨਾਂ ਨੂੰ ਵਧਾਈਆਂ ਦੇ ਰਹੇ ਸੀ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਅੱਥਰੂ ਸੀ।
ਪਿਤਾ ਨੂੰ ਲੱਗ ਰਿਹਾ ਸੀ ਕਿ ਮੇਰੀ ਬੇਟੀ IAS officer ਬਣ ਗਈ, ਕਿਉਂਕਿ ਉਹ ਇੱਕ ਚੌਂਕੀ ਇੰਚਾਰਜ ਸੀ। ਉਹ ਜਾਣਦਾ ਸੀ ਕਿ IAS officer ਦੀ ਕਿੱਡੀ ਚੜ੍ਹਾਈ ਹੁੰਦੀ ਹੈ, IAS officer rank ਲੈਣਾ ਕਿੰਨਾ ਔਖਾ ਹੈ ਤੇ IAS officer ਦੀ ਕਿੰਨੀ ਸਮਾਜ ਦੇ ਵਿੱਚ ਇੱਜ਼ਤ ਹੁੰਦੀ ਹੈ। ਹੁਣ ਉਸ ਪਿਤਾ ਦੀ ਇੰਟਰਵਿਊ ਵੀ ਲੈਤੀ ਜਾਂਦੀ ਹੈ, ਸਾਰੇ ਪਰਿਵਾਰ ਦੀ ਮੀਡੀਆ ਵਾਲੇ ਇੰਟਰਵਿਊ ਲੈ ਕੇ ਜਾਂਦੇ ਆ, ਸਭ ਬੜੇ ਖੁਸ਼ ਹੁੰਦੇ ਆ ਤੇ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹੁੰਦੀਆਂ। ਹੁਣ ਇਸ ਜੋਤੀ ਮਿਸ਼ਰਾ ਦਾ ਕਈ ਥਾਂ ਤੇ ਸਨਮਾਨ ਵੀ ਕੀਤਾ ਜਾਂਦਾ ਹੈ ਤੇ ਇਹ ਲੋਕਾਂ ਨੂੰ ਪ੍ਰੇਰਿਤ ਵੀ ਕਰਦੀ ਹੈ ਕਿ ਕਿੱਦਾਂ ਕਿੱਦਾਂ ਤੁਸੀਂ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਹੋ। ਤੇ ਫਿਰ ਇਹ ਦੱਸਦੀ ਹੈ ਕਿ ਮੇਰੀ ਅਸਲ ਵਿੱਚ IAS ਵਿੱਚ ਸਿਲੈਕਸ਼ਨ ਨਹੀਂ ਹੋਈ, ਮੇਰੀ IFS ਵਿੱਚ ਸਿਲੈਕਸ਼ਨ ਹੋਈ ਹੈ, ਯਾਨੀ ਇੰਡੀਅਨ ਫੋਰਨ ਸਰਵਿਸ ਦੇ ਵਿੱਚ। ਤੇ ਇਹ ਕੁੜੀ 1.5 ਸਾਲ ਘਰ ਨਹੀਂ ਆਉਂਦੀ, 1.5 ਸਾਲ ਵਿੱਚ ਸਿਰਫ ਇੱਕ ਵਾਰ ਘਰ ਆਉਂਦੀ ਹੈ। ਹੁਣ ਜਦੋਂ Pooja Khedekar ਦੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਜੋਤੀ ਮਿਸ਼ਰਾ ਦੀ ਗੱਲ ਵੀ ਚੱਲਦੀ ਹੈ, ਪਰ ਜੋਤੀ ਮਿਸ਼ਰਾ ਆਪਣੇ ਟਵਿੱਟਰ ਹੈਂਡਲ ਤੇ ਲਿਖਦੀ ਹੈ ਕਿ ਜੋ ਇਹ SC category ਵਾਲੀ ਜੋਤੀ ਹੈ, ਇਹ ਤਾਂ ਹਰਿਆਣਾ ਦੀ ਰਹਿਣ ਵਾਲੀ ਹੈ, ਮੇਰਾ ਇਸ ਤੋਂ ਅਲੱਗ ਹੈ। ਤੇ ਹੁਣ ਮੀਡੀਆ ਵਾਲੇ ਜੋਤੀ ਮਿਸ਼ਰਾ ਦੇ ਨਾਲ ਗੱਲ ਕਰਦੇ ਨੇ। ਜੋਤੀ ਮਿਸ਼ਰਾ ਉਹਨਾਂ ਨੂੰ ਆਪਣੀ UPSC ਦੇ ਫਰਜ਼ੀ ਪ੍ਰਮਾਣ ਪੱਤਰ ਵੀ ਦਿਖਾਉਂਦੀ ਹੈ, ਇੱਥੋਂ ਤੱਕ ਕਿ ਲਿਬਾਸਨਾ ਦੀ ਫੇਕ ID ਵੀ ਦਿਖਾਉਂਦੀ ਹੈ। ਲਿਬਾਸਨਾ ਜਿੱਥੇ IAS ਅਫਸਰਾਂ ਦੀ ਟ੍ਰੇਨਿੰਗ ਕਰਵਾਈ ਜਾਂਦੀ ਹੈ, ਉੱਥੋਂ ਦੀ ਇੱਕ ID card ਬਣਦਾ ਹੈ ਜਿਸ ਨੂੰ ਲਿਬਾਸਨਾ ਦੀ ID ਕਿਹਾ ਜਾਂਦਾ, ਉਹ ਵੀ ਇਹ ਦਿਖਾਉਂਦੀ ਹੈ। ਤੇ ਇਸ ਨੇ ਵਿਦੇਸ਼ ਦੇ ਵਿੱਚ ਨਿਯੁਕਤੀ ਪਾਉਣ ਦਾ ਇੱਕ ਪੱਤਰ ਵੀ ਦਿਖਾ ਦਿੱਤਾ। ਉਸ ਦੇ ਪਿਤਾ ਨੇ ਕਿਹਾ ਕਿ ਮੇਰੀ ਬੇਟੀ ਗ੍ਰਹਿ ਮੰਤਰਾਲਿਆ ਦੇ ਵਿੱਚ ਨੌਕਰੀ ਕਰਦੀ ਹੈ, ਇੱਥੋਂ ਤੱਕ ਕਿ ਇਸ ਕੋਲ ਪਾਸਪੋਰਟ ਵੀ ਸੀ। ਪਰ ਜਦੋਂ ਫਿਰ ਮੀਡੀਆ ਵਾਲੇ ਤਰ੍ਹਾਂ ਤਰ੍ਹਾਂ ਦੇ ਸਵਾਲ ਇਸ ਤੋਂ ਪੁੱਛਦੇ ਨੇ ਤਾਂ ਆਖਰ ਇਹ ਟੁੱਟ ਜਾਂਦੀ ਹੈ ਤੇ ਜੋ ਸੱਚਾਈ ਹੁੰਦੀ ਹੈ ਉਹ ਲੋਕਾਂ ਨੂੰ ਦੱਸਦੀ ਹੈ, ਉਹ ਮੀਡੀਆ ਨੂੰ ਦੱਸਦੀ ਹੈ। ਜਦੋਂ ਫਿਰ ਇਹ ਸੱਚਾਈ ਸਭ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਗਏ ਕਿ ਇਹ ਕਿੱਦਾਂ ਹੋ ਗਿਆ। ਇਸ ਨੇ ਕਿਹਾ ਕਿ ਮੇਰੀ ਕੋਈ ਸਿਲੈਕਸ਼ਨ ਨਹੀਂ ਹੋਈ, ਮੇਰੀ ਭੈਣ ਨੇ ਮੈਥੋਂ ਪੁੱਛ ਲਿਆ ਤੇ ਮੇਰੇ ਮੂੰਹ ਦੇ ਵਿੱਚੋਂ ਨਿਕਲ ਗਿਆ ਕਿ ਹਾਂ, ਇਹ ਜੋ ਤੂੰ ਗੱਲ ਕਰ ਰਹੀ ਹੈ, ਇਹ 432ਵਾਂ ਰੈਂਕ ਮੇਰਾ ਹੈ। ਤੇ ਫਿਰ ਇਸ ਨੇ ਉਸ ਝੂਠ ਨੂੰ ਸੱਚ ਬਣਾਉਣ ਦੇ ਲਈ 100 ਝੂਠ ਹੋਰ ਬੋਲੇ, ਪਰ ਜਿਵੇਂ ਕਹਿੰਦੇ ਨੇ ਕਿ ਸੱਚ ਇੱਕ ਦਿਨ ਸਾਹਮਣੇ ਆਉਂਦਾ ਹੀ ਹੈ ਤੇ ਇਸ ਦੇ ਵੀ ਜੋ ਝੂਠ ਸੀ ਉਹ ਸੱਚ ਦੇ ਸਾਹਮਣੇ ਟਿਕ ਨਾ ਸਕੇ।
ਇਹ ਕਦੇ ਵੀ ਵਿਦੇਸ਼ ਨਹੀਂ ਗਈ ਤੇ ਜਦੋਂ ਵਿਦੇਸ਼ੀ ਦੂਤਾਵਾਸ ਤੋਂ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਨਾਂ ਦੀ ਕੁੜੀ ਤਾਂ ਸਾਡੇ ਕੋਲ ਕੋਈ ਨੌਕਰੀ ਕਰਦੀ ਨਹੀਂ। ਇਹ ਸਪੈਨਿਸ਼ ਜੋ ਲੈਂਗੁਏਜ ਸੀ ਉਹ ਜਾਣਦੀ ਸੀ ਤੇ ਇਸ ਕਰਕੇ ਪਰਿਵਾਰ ਵਾਲਿਆਂ ਨੂੰ ਹੋਇਆ ਕਿ ਸ਼ਾਇਦ ਇਸ ਦੀ ਨੌਕਰੀ ਲੱਗ ਗਈ, ਪਰ ਇਹ ਸਭ ਝੂਠ ਸੀ, ਕਿਉਂਕਿ ਝੂਠ ਬੜੀ ਤੇਜ਼ੀ ਦੇ ਨਾਲ ਫੈਲਦਾ ਹੈ, ਸੱਚ ਹੌਲੀ-ਹੌਲੀ ਫੈਲਦਾ ਹੈ, ਪਰ ਜੋ ਸੱਚ ਹੁੰਦਾ ਹੈ ਉਹ ਹਮੇਸ਼ਾ ਉਹੀ ਟਿਕਦਾ ਹੈ, ਜੋ ਇਸ ਸਾਰੀ ਕਹਾਣੀ ਦੇ ਵਿੱਚ ਹੋਇਆ। ਜਿਵੇਂ ਇਹ ਘਟਨਾ ਦਾ ਪਤਾ ਲੱਗਿਆ ਤਾਂ ਇਸ ਦੇ ਪਿਤਾ ਜੋ ਸੁਰੇਸ਼ ਨਰਾਇਣ ਮਿਸ਼ਰਾ ਸੀ, ਉਹਨਾਂ ਨੂੰ ਬੜਾ ਦੁੱਖ ਹੋਇਆ। ਹੁਣ ਇਸ ਪਿੱਛੇ ਕੀ ਸੱਚਾਈ ਹੈ, ਕਿਉਂ ਜੋਤੀ ਮਿਸ਼ਰਾ ਨੇ ਇਹ ਝੂਠ ਬੋਲਿਆ? ਕਿਉਂਕਿ ਇਹ ਗੱਲਾਂ ਤਾਂ ਜੋ ਜੋਤੀ ਮਿਸ਼ਰਾ ਦੀ ਸਿਲੈਕਸ਼ਨ ਦੀ ਗੱਲ ਸੀ ਉਹ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਵੀ ਆਈ ਤੇ ਇਹਨਾਂ ਦੀਆਂ ਇੰਟਰਵਿਊਆਂ ਵੀ ਹੋਈਆਂ ਤੇ ਜੋਤੀ ਮਿਸ਼ਰਾ ਦੇ ਜਗ੍ਹਾ ਜਗ੍ਹਾ ਤੇ ਸਨਮਾਨ ਵੀ ਕੀਤੇ ਗਏ। ਪਰ ਇਸ ਵਿੱਚ ਇਹ ਗੱਲ ਵੀ ਨਿਕਲ ਕੇ ਆਈ ਕਿ ਜੋ ਜੋਤੀ ਮਿਸ਼ਰਾ ਦੇ ਪਿਤਾ, ਜੋ ਕਿ ਉੱਤਰ ਪ੍ਰਦੇਸ਼ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਨੇ, ਉਹਨਾਂ ਨੇ ਜੋ ਪੈਸਾ ਇਸ ਦੇ ਵਿਆਹ ਲਈ ਇਕੱਠਾ ਕੀਤਾ ਸੀ ਉਹ ਵੀ ਇਸ ਉੱਤੇ ਸਾਰਾ ਲਗਾ ਦਿੱਤਾ ਸੀ। ਸ਼ਾਇਦ ਇਹ ਵੀ ਹੋ ਸਕਦਾ ਕਿ ਜੋਤੀ ਮਿਸ਼ਰਾ ਨੂੰ ਇਹ ਲੱਗਿਆ ਕਿ ਮੇਰੇ ਪਿਤਾ ਨੇ ਸਾਰੀ ਕਮਾਈ ਮੇਰੇ ਉੱਤੇ ਲਗਾ ਦਿੱਤੀ, ਤਾਂ ਜਦੋਂ ਮੈਂ ਉਹਨਾਂ ਨੂੰ ਦੱਸਾਂਗੀ ਕਿ ਮੇਰਾ ਰੈਂਕ ਨਹੀਂ ਆਇਆ ਤਾਂ ਉਹ ਵੀ ਪਰੇਸ਼ਾਨ ਹੋ ਜਾਣਗੇ, ਉਹ ਵੀ ਦੁਖੀ ਹੋਣਗੇ। ਸ਼ਾਇਦ ਇਸ ਕਰਕੇ ਵੀ ਜੋਤੀ ਮਿਸ਼ਰਾ ਨੇ ਇਹ ਝੂਠ ਬੋਲਿਆ ਹੋ ਸਕਦਾ ਹੈ। ਤੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉੱਤਰ ਪ੍ਰਦੇਸ਼ ਪੁਲਿਸ ਦੇ ਇੱਕ ਅਫੀਸ਼ੀਅਲ ਟਵਿੱਟਰ ਹੈਂਡਲ ਤੋਂ ਵੀ ਜੋਤੀ ਮਿਸ਼ਰਾ ਨੂੰ ਵਧਾਈਆਂ ਦਿੱਤੀਆਂ ਗਈਆਂ। ਤੇ ਇਹ ਸਾਰੀ ਸੱਚਾਈ ਸੁਣ ਕੇ ਪਰਿਵਾਰ ਦੇ ਲੋਕ ਵੀ ਪਰੇਸ਼ਾਨ ਨੇ, ਉਹਨਾਂ ਨੂੰ ਵੀ ਯਕੀਨ ਨਹੀਂ ਆ ਰਿਹਾ ਕਿ ਇਹ ਕਿੱਦਾਂ ਹੋ ਗਿਆ। ਪਰ ਜੋਤੀ ਮਿਸ਼ਰਾ ਨੇ ਖੁਦ ਮੰਨਿਆ ਕਿ ਮੈਂ ਝੂਠ ਬੋਲਿਆ ਸੀ। ਪਰ ਕੋਈ ਗੱਲ ਨਹੀਂ, ਜ਼ਿੰਦਗੀ ਦੇ ਵਿੱਚ ਕਦੇ ਕਦਾਈ ਐਦਾਂ ਦੇ ਮੋੜ ਆ ਜਾਂਦੇ ਨੇ। ਕਦੇ ਕਦਾਈ ਬੰਦਾ ਕਿਸੇ ਭਾਵਨਾਵਾਂ ਦੇ ਵਿੱਚ ਬਹਿ ਕੇ, ਕਿਤੇ ਭਾਵੁਕ ਹੋ ਕੇ ਜਾਂ ਕਿਤੇ ਉਸ ਦੇ ਮਨ ਦੇ ਵਿੱਚ ਇਦਾਂ ਦਾ ਚੱਲਦਾ ਹੈ ਕਿ ਉਹ ਇਦਾਂ ਦੀ ਗਲਤੀ ਕਰ ਬੈਠਦਾ। ਪਰ ਜੋਤੀ ਮਿਸ਼ਰਾ ਕੋਲ ਅੱਗੇ ਬਹੁਤ ਚਾਂਸ ਨੇ, ਉਹ ਫੇਰ ਤਿਆਰੀ ਕਰਕੇ ਇਸ ਪੇਪਰ ਨੂੰ ਕਲੀਅਰ ਕਰ ਸਕਦੀ ਹੈ, ਕਿਉਂਕਿ ਦੱਸਿਆ ਜਾਂਦਾ ਹੈ ਕਿ ਉਹ ਇੱਕ ਬਹੁਤ ਇੰਟੈਲੀਜੈਂਟ ਕੁੜੀ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਹੋ ਕਿਹੋ ਜਿਹੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ ਨੇ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।